ਟ੍ਰਾਂਜੈਕਸ਼ਨਸ ਬੇਨਾਮੀ ਇਨ ਨੇਚਰ ਉਹਦਾ ਮੁੱਦਾ ਮੈਂ ਤੁਹਾਡੇ ਦਾ ਇਸ ਜ਼ਰੀਏ ਸਾਰੀ ਦੁਨੀਆ ਦੇ ਵਿੱਚ ਉਠਾਉਣ ਲੱਗਾ ਔਰ ਇਸ ਦੀ ਬਕਾਇਦਾ ਇੱਕ ਕੰਪਲੇਂਟ ਆਨਰੇਬਲ ਗਵਰਨਰ ਪੰਜਾਬ ਨੂੰ ਭੇਜ ਦਿੱਤੀ ਫੋਰ ਐਨ ਇੰਡੀਪੈਂਡੈਂਟ ਇਨਕੁਆਇਰੀ ਬਾਈ ਐਨੀ ਏਜੰਸੀ ਵੈਦਰ ਇਟਸ ਸੀਬੀਆਈ ਔਰ ਈਡੀ ਕਿਉਂਕਿ ਪੰਜਾਬ ਦੀ ਵਿਜੀਲੈਂਸ ਪੰਜਾਬ ਪੁਲਿਸ ਨੇ ਤਾਂ ਖੁਦ ਦੇ ਚੀਫ ਮਿਨਿਸਟਰ ਸਾਹਿਬ ਦੀ ਕੋਈ ਇਨਕੁਆਇਰੀ ਨਹੀਂ ਕਰਨੀ ਉਹ ਤਾਂ ਦੂਜਿਆਂ ਨੂੰ ਇਨਕੁਆਇਰੀ ਕਰਨ ਵਾਸਤੇ ਤੇ ਦੂਜਿਆਂ ਦੇ ਸਵਾਲ ਪੁੱਛਣ ਵਾਸਤੇ ਤੇ ਧਮਕਾਉਣ ਡਰਾਉਣ ਵਾਸਤੇ ਰੱਖੀ ਮਸਲਾ ਇਹ ਹੈ ਕਿ ਇੱਕ ਟੈਪੀ ਪਿੰਡ ਹੈ ਬਰਨਾਲਾ ਮਾਨਸਾ ਮੇਨ ਰੋਡ ਦੇ ਉੱਤੇ ਹਾਈਵੇ ਦੇ ਪਿੰਡ ਸਿੱਧਾ ਇਹ ਪੀਖੀ ਸਬ ਤਸੀਲ ਦੇ ਵਿੱਚ ਪਿੰਡ ਆਉਂਦਾ ਵਾ ਉੱਥੇ ਐਸੇ ਹੀ 20 ਮਾਰਚ ਸੌਰੀ 20 ਮਾਰਚ 2023 ਸਾਰੇ ਡਾਕੂਮੈਂਟਸ ਮੇਰੇ ਕੋਲ ਨੇ ਯੂ ਕੈਨ ਆਲ ਸੀ ਮੈਂ ਤੁਹਾਨੂੰ WhatsApp ਦੇ ਉੱਤੇ ਸਾਰੀ ਕੰਪਲੇਨ ਦੀ ਕਾਪੀ ਵੀ ਭੇਜ ਦਿੱਤੀ ਹੈ ਇਹ ਹੈਗਾ ਮਸਲਾ 20 ਮਾਰਚ 2023 ਨੂੰ ਇੱਕ ਬੀਬੀ ਜਸਮੀਲ ਕੌਰ ਜੋ ਕਿ ਭਗਵੰਤ ਮਾਨ ਦੀ ਸਕੀਪੂਆ ਹੈ ਜਿਸ ਦਾ ਪਿੰਡ ਸ਼ੇਰੋਂ ਸੰਗਰੂਰ ਜ਼ਿਲ੍ਹੇ ਵਿੱਚ ਰਹਿਣ ਵਾਲੀ ਸੀਗੀ ਅ ਕੋਈ ਸਾਢੇ 4 ਏਕੜ ਜ਼ਮੀਨ ਉਹਨਾਂ ਨੇ 20 ਮਾਰਚ 2023 ਨੂੰ ਆਪਣੀ ਅ ਪਪੀ ਨੂੰ ਯਾਨੀ ਕਿ ਭਗਵਾਨ ਸਿੰਘ ਮਾਨ ਦੇ ਮਾਤਾ ਜੀ ਹਰਪਾਲ ਕੌਰ ਜੀ ਦੇ ਨਾਮ ਦੇ ਉੱਤੇ ਹਿਬਾ ਕਰ ਦਿੱਤੀ ਹਿਬਾ ਮਤਲਬ ਹੁੰਦਾ ਕਿ ਗਿਫਟ ਡੀਡ ਬਣਾ ਕੇ ਉਹਨਾਂ ਨੂੰ ਤੋਹਫੇ ਦੀ ਸ਼ਕਲ ਵਿੱਚ ਦੇ ਦਿੱਤੀ ਔਰ ਉਸ ਦਾ ਕਲੈਕਟਰ ਰੇਟ ਜਿਹੜਾ ਰੱਖਿਆ ਗਿਆ ਉਹ 67 ਲੱਖ 70000 ਰੁਪਇਆ ਇਸ 78 ਇਸ 36 ਕਨਾਲ ਤੇ 3 ਮਰਲੇ ਐਗਜ਼ੈਕਟ ਰਕਵਾ ਹੈ ਇਸ ਦਾ ਜਿਹੜਾ ਸਟੈਂਪ ਡਿਊਟੀ ਅਦਾ ਕੀਤੀ ਗਈ ਹੈ ਉਹ 2 ਲੱਖ ਤੇ 3000 ਰੁਪਇਆ ਇੱਥੇ ਸਵਾਲ ਇਹ ਉੱਠਦਾ ਕਿ ਇੱਕ ਚੀਫ ਮਿਨਿਸਟਰ ਹੈ ਅੱਜ ਕੀ ਉਹ ਬਤੌਰ ਚੀਫ ਮਿਨਿਸਟਰ ਇਸ ਤਰ੍ਹਾਂ ਦੀ ਜ਼ਮੀਨ ਕਿਸੇ ਤੋਂ ਵੀ ਜਾਂ ਆਪਣੇ ਕਰੀਬੀ ਕਿਸੇ ਰਿਸ਼ਤੇਦਾਰ ਤੋਂ ਜਿਹੜਾ ਕਿ ਬਲੱਡ ਰਿਲੇਸ਼ਨ ਨਹੀਂ ਹੈ ਉਸ ਦੇ ਮਦਰ ਉਸ ਤੋਂ ਗਿਫਟ ਲੈ ਸਕਦੇ ਨੇ ਪਹਿਲਾ ਸਭ ਤੋਂ ਵੱਡਾ ਪ੍ਰੋਪਰਟੀ ਦਾ ਸਵਾਲ ਇਹ ਆ ਕਿਉਂਕਿ ਚੀਫ ਮਿਨਿਸਟਰ ਦਾ ਰੁਤਬਾ ਦੂਜਿਆਂ ਨੂੰ ਇਸ ਤਰ੍ਹਾਂ ਕਦਰਾਂ ਕੀਮਤਾਂ ਦੇ ਨਾਲ ਰਾਜਨੀਤੀ ਕੀਤੀ ਜਾਣੀ ਚਾਹੀਦੀ ਇਸ ਦੇਸ਼ ਵਿੱਚ ਉਸ ਖੋਣ ਵਾਸਤੇ ਇਹ ਬਹੁਤ ਅਹਿਮ ਆਉਦਾਵਰ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਕਹਿੰਦੀ ਕਿ ਸਿਧਾਂਤ ਦੁੱਧ ਤੋਟਦੇ ਹੋਏ ਆ ਸਾਡੇ ਨਾਲ ਤੋਂ ਕੋਈ ਕੱਟੜ ਇਮਾਨਦਾਰੀ ਹੈ ਨਹੀਂ ਗਾ ਇਸ ਲਈ ਇਹ ਜਿਹੜੀ ਸਾਡੇ 4 ਦੇ ਕਰੀਬ 1 ਏਕੜ ਜ਼ਮੀਨ ਜਸਵੀਰ ਕੌਰ ਨੇ ਸ਼੍ਰੀਮਤੀ ਹਰਪਾਲ ਕੌਰ ਜੀ ਨੂੰ ਹਿਬਾ ਯਾਨੀ ਕਿ ਗਿਫਟ দান ਕੀਤੀ ਆ ਕੀ ਭਗਵਾਨ ਸਿੰਘ ਮਾਨ ਦੱਸਣਗੇ ਕਿ ਉਹਨਾਂ ਨੇ ਇਹ ਗਿਫਟ ਕਿਵੇਂ ਲਈ ਹੈ ਕਿਉਂ ਲਈ ਹੈ ਕਿ ਕਿਸੇ ਕੰਮ ਦੇ ਇਵਜ਼ ਵਿੱਚ ਲਈ ਹੈ ਉਈ ਉਹਨੂੰ ਲਾਭ ਪਹੁੰਚਾਇਆ ਗਿਆ ਫਾਈਨੈਂਸ਼ਲੀ ਕਿਉਂਕਿ ਨਾਰਮਲ ਕੋਰਸ ਕੀ ਹੁੰਦਾ ਵਾ ਕਿ ਆਪਾਂ ਆਪਣੀਆਂ ਲੜਕੀਆਂ ਨੂੰ ਤਾਂ ਗਿਫਟ ਦਿੰਦੇ ਸੁਣੇ ਹੋਏ ਆਂ ਫਰਜ਼ ਕਰੋ ਭਗਵੰਤ ਸਿੰਘ ਮਾਨ ਦੀ ਮਾਤਾ ਹਰਪਾਲ ਕੌਰ ਜੀ ਆਪਣੀ ਲੜਕੀ ਮਨਪ੍ਰੀਤ ਕੌਰ ਨੂੰ ਇੱਕ ਜ਼ਮੀਨ ਗਿਫਟ ਕਰ ਦਿੱਤਾ ਸੀ ਸਮਝ ਆਉਂਦਾ ਕਿ ਉਹਨੇ ਆਪਣੀ ਲੜਕੀ ਦੀ ਮਦਦ ਕਰਨ ਵਾਸਤੇ 1-3 ਕਰੋੜ 4.5 ਏਕੜ ਜ਼ਮੀਨ ਗਿਫਟ ਕਰ ਦਿੱਤੀ ਇੱਥੇ ਵਰਨਣਯੋਗ ਹੈ ਕਿ ਇਸ ਜ਼ਮੀਨ ਦੀ ਮਾਰਕੀਟ ਵੈਲਿਊ ਜਿਹੜੀ ਆ ਉਹ 70 ਲੱਖ ਰੁਪਏ ਹੈ ਜਿਹੜਾ ਕੋਰਸ ਬੈਂਕ ਮਾਈਟ on the main road of uh, mansa and bachinda pind tapi edi qimat 3 crore rupaya market value. So crore pe di also 3 crore rupaye di gift bhagwan singh maan de mata ji ne apni hi uh, ki kende hunde a ke nanan ton li agar parjai nanan nu de dindi shayad ta samajh aundi si ke lekin nanan ton bhabhi uh, nu no gift auni ਇਹ ਕਾਇਟ ਅਨ ਅੰਡਰਸਟੈਂਡੇਬਲ ਹੈ ਸੋ ਮੇਰੇ ਹਸਾਬ ਦੇ ਨਾਲ ਇਹ ਬੇਨਾਮੀ ਟ੍ਰਾਂਜੈਕਸ਼ਨ ਹੈ ਔਰ ਇਸ ਪਰ ਬੇਨਾਮੀ ਟ੍ਰਾਂਜੈਕਸ਼ਨ ਦੀ ਜਿਹੜੀ ਪ੍ਰੋਪਰ ਤਹਿਕੀਕਾ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਹੋਣੀ ਚਾਹੀਦੀ ਕਿਉਂਕਿ ਇਹ ਜ਼ਮੀਨ ਅਸੂਲਨ ਇਹ ਸੀਗਾ ਕਿ ਇਹ ਜ਼ਮੀਨ ਕਾਫੀ ਸਾਲ ਪਹਿਲਾਂ ਭਗਵੰਤਪਾਲ ਦੇ ਪਰਿਵਾਰ ਨੇ ਆਪਣੀ ਭੂਆ ਦੇ ਨਾਮ ਤੇ ਖਰੀਦ ਕੇ ਛੱਡ ਛੱਡੀ ਸੀ ਉਹ ਵੀ ਬੇਨਾਮੀ ਸੀਗੀ ਔਰ ਉਹਨਾਂ ਦਾ ਉਹ ਜ਼ਮੀਨ ਦਾ ਠਿਕਾ ਲਗਾਤਾਰ ਅਗਰ ਫੇਨ ਇਨਵੈਸਟੀਗੇਸ਼ਨ ਹੋਵੇਗੀ ਤਾਂ ਉਹ ਪਿੰਡ ਵਾਲੇ ਸਾਰੇ ਗਵਾਹਾਂ ਦੇਣਗੇ ਪਤਾ ਲੱਗ ਜਾਊਗਾ ਬੈਂਕ ਅਕਾਊਂਟਸ ਕਿੱਥੇ ਜਾਣਗੇ ਉਹ ਸਾਰਾ ਠੇਕਾ ਉਹ ਜ਼ਮੀਨ ਦਾ ਪਿਛਲੇ ਕੁਝ ਸਾਲਾਂ ਤੋਂ ਭਗਵੰਤਪਾਲ ਦੇ ਆਪਣੇ ਅਕਾਊਂਟ ਵਿੱਚ ਜਾਂ ਇਹਦੇ ਮਦਦ ਦੇ ਅਕਾਊਂਟ ਵਿੱਚ ਲਗਾਤਾਰ ਆਉਂਦਾ ਪਾਇਆ ਜਾਵੇਗਾ ਦੈਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਨਾਊ ਕੋਈ ਇੰਡੀਵਿਜੂਅਲ ਇਸ ਦੇ ਬਾਰੇ ਕੋਈ ਖੁਲਾਸਾ ਜਾਂ ਇਨੀ ਡੀਟੇਲ ਚ ਇਨਵੈਸਟੀਗੇਸ਼ਨ ਨਹੀਂ ਕਰਕੇ ਦੱਸ ਸਕਦਾ ਤਾਂ ਕਰਕੇ ਮੈਂ ਇਹ ਗਵਰਨਰ ਨੂੰ ਚਿੱਠੀ ਲੇ ਕੇ ਇਹ ਜਾਂਚ ਮੰਗੀ ਨੰਬਰ 1 ਨੰਬਰ 2 ਇਥੇ ਜਨਰਲ ਪੁਆਇੰਟ ਉੱਠਦਾ ਵਾ ਕਿ ਵਾਈ ਇਸ ਦੀ ਪੰਜਾਬ ਸਟੇਟ ਅਲੋਇੰਗ ਮੈਸਿਵ ਅਮਾਉਂਟ ਆਫ ਸਰਕੂਲੇਸ਼ਨ ਇਨ ਰੀਅਲ اسٹیਟ ਡੀਲਿੰਗਸ ਇਨ ਬਲੈਕ ਮਨੀ ਸਮਝੋ ਹੁਣ ਜਦ ਇਹ ਮਾਰਕੀਟ ਵੈਲਿਊ ਹੈ ਜ਼ਮੀਨ ਦੀ ਆ ਅਸੀਂ ਕਹਿ ਰਹੇ ਆ ਕਿ 70 ਲੱਖ ਰੁਪਇਆ ਹੈ ਇੱਕ ਕਿੱਲੇ ਦਾ ਤੇ ਲਗਭਗ 3 ਕਰੋੜ ਰੁਪਏ ਦੀ ਇਹ ਮਾਰਕੀਟ ਵੈਲਿਊ ਹੈ ਜ਼ਮੀਨ ਦੀ ਹੱਥ ਚਲਾ ਦਿਓ ਮਾਈਕ ਤੇ ਚੱਲ ਸਕਦਾ ਕੋਈ ਪਲੀਜ਼ ਕਰਮ ਤੁਸੀਂ ਇਧਰੋਂ ਦੇਖ ਕੇ ਚਲਾ ਦਿਓ ਜਰਾ ਮਿੰਦੀ ਕਿਸੇ ਨੂੰ ਕਹੋ ਜੇ ਅ ਤੇ ਉਹਦੇ ਚ ਸਟੈਂਪ ਡਿਊਟੀ ਕਿੰਨੀ ਲਾਈ ਜਾ ਰਹੀ ਆ ਕਲੈਕਟਰ ਰੇਟ ਕਿੰਨਾ ਰੱਖਿਆ ਗਿਆ 67 ਲੱਖ 70 ਹਜ਼ਾਰ ਰੁਪਿਆ ਤੇ ਇਹਦਾ ਮਤਲਬ ਆ ਕਿ ਬਾਕੀ ਦਾ ਜਿਹੜਾ ਸਾਰਾ ਪੈਸਾ ਘੁੰਮ ਰਿਹਾ ਵਾ ਲਗਭਗ 2.5 ਕਰੋੜ ਦੇ ਲਾਗੇ ਉਹ ਕਾਲਾ ਧਾਨ ਆ ਤੇ ਫਿਰ ਨੋਟਬੰਦੀ ਕਰਨ ਦਾ ਕੀ ਫਾਇਦਾ ਹੋਏ ਜੇ ਕਾਲਾ ਧਾਨ ਹੀ ਸਰਕੂਲੇਟ ਕਰਨਾ ਸੀ ਹਾਲਾਂਕਿ ਉਹ ਇਕੱਲਾ ਇਹਨਾਂ ਦੇ ਨਾਲ ਪੁਆਇੰਟ ਨਹੀਂ ਟੁਕਦਾ ਤੁਸੀਂ ਤੁਸੀਂ ਕਟੋ ਕਾਰਟਰ ਕੰਪਲੀਟ ਰੀਅਲ اسٹیਟ ਡੀਲਸ ਸ਼ੁੱਡ ਬੀ ਇਨ ਵਾਈਟ ਮਨੀ ਕੰਪਲੀਟ ਬਾਈ ਚੈੱਕ ਪੇਮੈਂਟ ਹੋਣੀ ਚਾਹੀਦੀ ਆ ਸਾਡੇ ਆਮ ਤੌਰ ਤੇ ਚੱਲ ਰਿਹਾ ਇੱਥੇ ਪ੍ਰਚਲਿਤ ਹੈ ਕਿ ਫਰਜ ਕਰੋ ਕਰੋੜ ਰੁਪਏ ਦਾ ਸੌਦਾ 50 ਲੱਖ ਰੁਪਏ ਕੈਸ਼ ਤੇ 50 ਲੱਖ ਰੁਪਏ ਵਾਈਟ ਵਿੱਚ ਦਿੱਤਾ ਜਾਂਦਾ ਕਈ ਵਾਰੀ 40 ਲੱਖ ਰੁਪਏ ਕੈਸ਼ ਸੌਰੀ ਵਾਈਟ ਵਿੱਚ ਤੇ 60 ਲੱਖ ਰੁਪਏ ਕੈਸ਼ ਇੱਕ ਤਾਂ ਇਹ ਬੰਦ ਹੋਣਾ ਚਾਹੀਦਾ ਵਾ ਆਦਰਵਾਈਜ਼ ਬਲੈਕ ਮਨੀ ਨੋਟਬੰਦੀ ਦਾ ਪਰਪਸ ਡੀਫੀਟ ਹੋ ਜਾਂਦਾ ਇਹ ਇਕੱਲੇ ਇਸ ਡੀਲ ਨਾਲ ਨਹੀਂਗਾ ਇਹ ਇੱਕ ਜਨਰਲ ਸੁਝਾਅ ਵਾ ਹਾਂ ਰੌਲਾ ਇਹ ਹੁੰਦਾ ਕਿ ਕਿਉਂਕਿ ਵਾਈਟ ਮਨੀ ਬਹੁਤ ਜ਼ਿਆਦਾ ਸ਼ੋਅ ਕਰਨਾ ਵਾ ਇੱਕ ਮੁਸ਼ਕਲ ਉਹ ਹੁੰਦੀ ਆ ਤੇ ਦੂਸਰਾ ਸਟੈਂਪ ਡਿਊਟੀ ਨਾਲ ਸਾਡੇ ਉੱਤੇ ਲੱਗ ਜੂਵੇ ਜ਼ਿਆਦਾ ਤੇ ਇਸ ਸਟੈਂਪ ਡਿਊਟੀ ਜਿਹੜੀ ਆ ਉਹਦੀ ਘਟਾਈ ਜਾ ਸਕਦੀ ਆ ਤਾਂ ਕਿ ਲੋਕਾਂ ਨੂੰ ਉਹਦੇ ਤੇ ਜਿਆਦਾ ਸਟੈਂਪ ਡਿਊਟੀ ਅਦਾ ਨਾ ਕਰਨੀ ਇਹ ਇੱਕ ਅਲੱਗ ਨੁਕਤਾ ਪਰ ਆ ਜਿਹੜਾ ਮੇਰੇ ਕੋਲ ਬੇਨਾਮੀ ट्रांजैक्शन ਜਿਹੜੀਆਂ ਇਹਨਾਂ ਦੀਆਂ ਰਜਿਸਟਰੀਆਂ ਦੀਆਂ ਕਾਪੀਆਂ ਨੇ ਔਰ ਆ ਇੱਥੇ ਇਹਨਾਂ ਦੇ ਮਾਤਾ ਜੀ ਔਰ ਇਹਨਾਂ ਦੇ ਭੂਆ ਜੀ ਤਹਿਸੀਲ ਦੇ ਵਿੱਚ ਹਾਜ਼ਰ ਹੋ ਕੇ 20 ਮਈ ਨੂੰ ਆਪਣੀ ਰਜਿਸਟਰੀ ਕਰਾ ਲਈ ਹੈ ਥੇਬਾ ਕਰਾ ਰਹੇ ਨੇ ਗਿਫਟ ਦੇ ਰਿਹਾ ਇੱਕ ਨਨਾਨ ਆਪਣੀ ਭਾਬੀ ਨੂੰ ਗਿਫਟ ਦੇ ਰਿਹਾ ਤਾਂ ਕੋ ਬੰਦਮਾਨ ਦਾ ਇਹਨਾਂ ਤੋਂ ਬੰਦ ਦਾ ਦੱਸਣਾ ਕਿ ਉਹ ਜਿਹੜਾ ਫਾਵਾ ਕੇ 66.70 ਲੱਖ ਸਰਕਾਰੀ ਕੀਮਤ ਹੈ ਪਰ ਕੀਮਤ ਤਾਂ ਸਾਰੀ ਦੁਨੀਆ ਜਾਣਦੀ ਕਿ ਮਾਰਕੀਟ ਵੈਲਿਊ ਉੱਤੇ 70000 70 ਲੱਖ ਦੇ ਹਿਸਾਬ ਨਾਲ 3 ਕਰੋੜ ਰੁਪਏ ਦੀ ਜ਼ਮੀਨ ਆ ਉਹ 3 ਕਰੋੜ ਰੁਪਇਆ ਇਹਨਾਂ ਨੇ ਆਪਣੀ ਭੂਆ ਤੋਂ ਲਿਆ ਜਿਹੜਾ ਦੇ ਗਿਫਟ ਲਈ ਆ ਉਹ ਕਾਦੇ ਚ ਲਈ ਹੈ ਕੀ ਉਹਨਾਂ ਨੂੰ ਕੋਈ ਫਾਇਦਾ ਦਿੱਤਾ ਗਿਆ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੂੰ ਬਿਜ਼ਨਸ ਕੋਈ ਗਵਰਨਮੈਂਟ ਫੇਵਰ ਦਿੱਤਾ ਗਿਆ ਇਹ ਨਾਉ ਦਿਸ ਬਿਕਮਸ ਅ ਮੈਟਰ ਆਫ ਇਨਕੁਆਰੀ ਐਂਡ ਪ੍ਰੋਪਰ ਇਨਵੈਸਟੀਗੇਸ਼ਨ ਦੂਸਰਾ ਮੁੱਦਾ ਹੈਗਾ ਕਿ ਇਹ ਕਿਨਾਂ ਦਾ ਹੋਰ ਉਹ ਦੂਸਰੀ ਭੂਆ ਦਾ ਬੇਟਾ ਵਾ ਗੁਰਜੀਤ ਸਿੰਘ ਪੁੱਤਰ ਜੱਗਰ ਸਿੰਘ ਪਿੰਡ ਫਤਿਹਗੜ ਖੋਖਰ ਆ ਇੱਧਰ ਸੰਗਰੂਰ ਜ਼ਿਲ੍ਹੇ 'ਚ ਹੀ ਪੈਂਦਾ ਰਹਿੰਦੇ ਸ਼ਾਇਦ ਉਹ ਸੰਗਰੂਰ ਸ਼ਹਿਰ ਵਿੱਚ ਨੇ ਉਹਨਾਂ ਨੇ ਜਾ ਕੇ ਸਤੌਜ ਪਿੰਡ ਵਿੱਚ ਲਗਭਗ ਅਗੇਨ 5 ਕਿ ਏਕੜ ਜ਼ਮੀਨ ਸਤੌਜ ਪਿੰਡ ਵਿੱਚ ਭਗਵੰਤ ਮਾਨ ਦਾ ਜਿਹੜਾ ਮੇਨ ਜੱਦੀ ਪਿੰਡ ਹੈਗਾ ਉਦੇ ਭੂਆ ਦਾ ਬੇਟਾ ਖਰੀਦ ਰਿਹਾ ਇਹ ਵੀ 2023 ਵਿੱਚ ਹੀ ਆ ਦੋਨੋਂ ਦੋਨੋਂ ਟ੍ਰਾਂਜੈਕਸ਼ਨ 2023 ਦੇ ਵਿੱਚ ਹੀ ਆ ਤਾਂ ਇਹ ਜਿਹੜਾ ਰਕਬਾ ਵਾ ਇਹ ਆਲਮੋਸਟ ਇਹ ਵੀ 38 ਕਨਾਲ 12 ਮਰਲੇ ਹੈ ਹੁਣ ਇਹਦੀ ਵੀ ਜਿਹੜੀ ਮਾਰਕੀਟ ਵੈਲਿਊ ਆ ਉਹ ਕਾਫੀ ਜਿਆਦਾ ਵਾ ਤੇ ਉਹਦੀ ਵੀ ਰਜਿਸਟਰੀ ਕੱਟ ਕੀਤੀ ਗਈ ਹੈ ਔਰ ਭੂਆ ਦਾ ਬੇਟਾ ਖੁਦ ਬੰਤਮਾਨ ਦੇ ਪਿੰਡ ਜਾ ਕੇ ਜ਼ਮੀਨ ਖਰੀਦਦਾ ਲੇਕਿਨ ਠੀਕਾ ਪਗਵੰਤਾਨ ਦੇ ਮਾਤਾ ਜੀ ਹਰਪਾਲ ਕੌਰ ਜੀ ਦੇ ਰਹੇ ਨੇ ਇਹ ਇਸਟੈਬਲਿਸ਼ਡ ਫੈਕਟ ਹੈ ਅਗਰ ਕੋਈ ਜਾ ਕੇ ਪਿੰਡ ਚਮੜਾ ਮੋਟਾ ਤਹਿਕੀਕਾ ਕਰੇਗਾ ਉਸ ਠੇਕੇਦਾਰ ਦਾ ਨਾਮ ਸ਼ਾਇਦ ਕੁਲਵਿੰਦਰ ਸਿੰਘ ਹੈ ਪੁੱਤਰ ਕੇਵਲ ਸਿੰਘ ਆ ਪਿੰਡ ਸਤੋਜ ਦਾ ਰਹਿਣ ਵਾਲਾ ਉਹ ਇਹਨਾਂ ਦੀ ਜ਼ਮੀਨ ਦੀ ਠਿਕਵਾਈ ਕਰਦਾ ਕਿ ਗੁਰਜੀਤ ਨੇ ਆਪ ਬਾਈ ਨਹੀਂ ਕੀਤੀ ਤੇ ਭੂਆ ਦੇ ਮੁੰਡੇ ਨੇ ਪੁੱਤਰ ਜੱਗਰ ਸਿੰਘ ਨੇ ਉਹਨੇ ਠੇਕੇ ਦੇ ਕੇ ਦਿੱਤੀ ਔਰ ਠੇਕੇ ਦਾ ਪੈਸਾ ਜਿਹੜਾ ਵਾ ਉਹ ਚੀਫ ਮਿਨਿਸਟਰ ਦੇ ਪਰਿਵਾਰ ਨੂੰ ਸੋ ਇਨ ਅਦਰ ਮੈਥਡਸ এবਿਟ ਬੇਨਾਮੀ ट्रांजैक्शन ਅਦਰ ਆ ਰਹੀ ਹੈ ਸਾਨੂੰ ਔਰ ਮੈਂ ਜਿੱਦੀ ਗੱਲ ਆ ਇਹ ਕਹਿ ਰਿਹਾ ਇਹ ਮੈਂ ਡਾਕੂਮੈਂਟਸ ਨੂੰ ਸਪੋਰਟ ਕਰਕੇ ਗਵਰਨਰ ਪੰਜਾਬ ਨੂੰ ਦੋਨੋਂ ਚਿੱਠੀਆਂ ਲਿਖ ਦਿੱਤੀਆਂ ਨੇ ਮੈਨੂੰ ਉਮੀਦ ਆ ਕਿ ਚੀਫ ਮਿਨਿਸਟਰ ਸਾਹਿਬ ਦਾ ਪਰਿਵਾਰ ਇਹਦੇ ਤੇ ਆਪਣਾ ਪੱਖ ਪੂਰਾ ਕਲੀਅਰ ਕਰੇਗਾ ਕਿਉਂਕਿ ਇਹ ਕੋਈ ਛੋਟਾ ਮੋਟਾ ਮੌਦਾ ਨਹੀਂ ਹੈਗਾ ਇਹ ਬਹੁਤ ਅਹਿਮ ਮੌਦਾ ਪੰਜਾਬ ਦੇ ਲੋਕਾਂ ਵਾਸਤੇ ਅਗਰ ਇਦਾਂ ਹੀ ਅਸੀਂ ਗਿਫਟਾਂ ਲੈਣ ਲੱਗੇ ਤਿੱਥੇ ਪਤਾ ਨਹੀਂ ਕਿੰਨੀਆਂ ਹੋਰ ਗਿਫਟਾਂ ਜਾਣਗੀਆਂ ਤੀਸਰਾ ਨੁਕਤਾ ਕਿ ਪਿਛਲੇ 2 ਸਾਲ ਵਿੱਚ ਪਤਾ ਲੱਗਿਆ ਵਾ ਭਗਵਾਨ ਦੇ ਮਾਤਾ ਜੀ ਛੇਤ ਜੋ ਮੈਂ ਕਹਿ ਰਿਹਾ ਹਾਂ ਉਹ ਅਗੇਂਸਬਜੈਕਟ ਸਬਜੈਕਟ ਟੂ ਕਰੈਕਸ਼ਨ ਆ ਉਹਦਾ ਇਹੀ ਕਲੈਰੀਫਾਈ ਕਰਨਗੇ ਪੰਜਾਬ ਸਰਕਾਰ ਵਾਈਟ ਪੇਪਰਸ ਇਸ਼ੂ ਕਰ ਦਵੇ ਜਾਂ ਦੱਸ ਦਵੇ ਕਿ ਇਹਨਾਂ ਦੇ ਮਦਰ ਔਰ ਇਹਨਾਂ ਦੇ ਸਿਸਟਰ ਜਿਹੜੇ ਮੰਨਪ੍ਰੀਤ ਆ ਉਹ ਆਸਟ੍ਰੇਲੀਆ ਕਿੰਨੀ ਵਾਰੀ ਗਏ ਮੇਰੇ ਜਾਣਕਾਰੀ ਮੁਤਾਬਕ ਇਹ 11 ਵਾਰੀ ਆਸਟ੍ਰੇਲੀਆ ਵਿਜ਼ਿਟ ਕੀਤਾ ਇਹਨਾਂ ਨੇ 2 ਸਾਲਾਂ ਦੇ ਵਿੱਚ ਔਰ ਇਸ ਵਿਜ਼ਿਟ ਦੇ ਦੌਰਾਨ ਇਹ ਵਕ ਵਕ ਕੋਥੇ ਰੀਅਲ ਏਸਟੇਟ ਏਜੰਟਸ ਨੂੰ ਮਿਲਦੇ ਨੇ ਇੱਕ ਸਧਾਰਨ ਹਾਊਸ ਵਾਈਫ ਜਿਹੜੀ ਕਹਿੰਦੀ ਬੀਬੀ ਕਿ ਮੈਂ ਮਾਸਟਰ ਮਹਿੰਦਰ ਸਿੰਘ ਦੇ ਪੈਨਸ਼ਨ ਤੇ ਜਿੰਦੀ ਆਈ ਐਮ ਕਵਾਈਟ ਸ਼ੋਰ ਕਿ ਉਹ ਇਸ ਤਰ੍ਹਾਂ ਜਾ ਕੇ ਕਿਸੇ ਰੀਅਲ اسٹیਟ ਜਾਂ ਟੈਕਸੇਸ਼ਨ ਫਰਮਸ ਕੋਈ ਕੇ ਪੀਜੀ ਟੈਕਸੇਸ਼ਨ ਫਰਮ ਹੈ ਮੈਲਬੌਰਨ ਦੇ ਵਿੱਚ ਕਿ ਉੱਥੇ ਜਾ ਕੇ ਉਹਨਾਂ ਦੇ ਦਫ਼ਤਰਾਂ ਨੂੰ ਵਿਜ਼ਿਟ ਕਰਨ ਦਾ ਤਾਂ ਕੋਈ ਔਰਤਾਂ ਦਾ ਮਕਸਦ ਨਹੀਂ ਹੈਗਾ ਮੇਰਾ ਖਿਆਲ ਆਹ ਦੇਖ ਲਓ ਤੁਸੀਂ ਉਹਨਾਂ ਦੀਆਂ ਉੱਥੇ ਲੰਚ ਆ ਬਾਟ ਐਵਰ ਆਫਿਸਰਸ ਵਿਜ਼ਿਟ ਕਿਤੇ ਜਾ ਰਹੇ ਨੇ ਔਰ ਆ ਇਹਦਾ ਉਹਨਾਂ ਤੋਂ ਆ ਤਾਂ ਚਲੋ ਖੁੱਲ੍ਹਾਂ ਨਾਲ ਦੱਸਤਾ ਯਾਰ ਬਟ देयर ਇਜ਼ ਸਮ ਮੀਨਿੰਗ ਟੂ ਇਟ ਇੱਕ ਸਧਾਰਨ ਚੀਫ ਮਿਨਿਸਟਰ ਦੀ ਮਾਤਾ ਜੀ ਜਿਹੜੀ ਹਾਊਸ ਵਾਈਫ ਹੈ ਉਹਦਾ ਆਸਟ੍ਰੇਲੀਆ ਮੈਲਬਨ ਦੇ ਵਿੱਚ ਰੀਅਲ ਏਸਟੇਟ ਬੀਮ ਫਰਮਾਂ ਵਿੱਚ ਟੈਕਸੇਸ਼ਨ ਫਰਮਾਂ ਵਿੱਚ ਦਫ਼ਤਰਾਂ 'ਚ ਵਿਜ਼ਿਟ ਕਰਨਾ ਬੁਕੇਜ਼ ਰਿਸੀਵ ਕਰਨੇ 댓 ਮੀਨ ਸਮਥਿੰਗ ਇਜ਼ ਹੈਪਨਿੰਗ ਅਗੇਨ ਇਹਦੇ ਬਾਰੇ ਹੋਰ ਜਾਣਕਾਰੀ ਆਉਣ ਵਾਲੇ ਸਮੇਂ ਵਿੱਚ ਸ਼ੇਅਰ ਕਰਾਂਗੇ ਚੰਗੀ ਤਰੀਕੇ ਨਾਲ ਗੈਦਰਿੰਗ ਪ੍ਰੋਪਰ ਡਾਕੂਮੈਂਟਡ ਪ੍ਰੂਫ ਫਰਮ ਓਵਰਸੀਜ਼ ਬਟ ਬਿਫੋਰ ਆਈ ਗੋ ਟੂ 댓 ਐਕਸਟੈਂਜ ਮੈਂ ਅੱਜ ਤੁਹਾਡੇ ਜ਼ਰੀਏ ਮੀਡੀਆ ਦੇ ਜ਼ਰੀਏ ਸਾਰੇ ਦੁਨੀਆਂ ਚ ਲੋਕਾਂ ਨੂੰ ਬੈਠਣਾ ਦੱਸਣਾ ਚਾਹੁੰਦਾ ਵਾਂ ਕਿ ਇਹ ਜਿਹੜਾ ਆਪਣੇ ਆਪ ਨੂੰ ਕਹਿੰਦੇ ਰੋਜ਼ ਕਿ ਅਸੀਂ ਕੱਟੜ ਇਮਾਨਦਾਰ ਆ ਉਹ ਫੈਕਟ ਤਾਂ ਸੁਪਰੀਮ ਕੋਰਟ ਨੇ ਕੇਜਰੀਵਾਲ ਨੂੰ ਅੰਦਰ ਕਰਕੇ ਸਟੈਬਲਿਸ਼ ਕਰਤਾ ਜਮਾਨਤਾਂ ਰਜੈਕਟ ਕਰਦੀਆਂ ਪਟੀਸ਼ਨਾਂ ਰਜੈਕਟ ਕਰਦੀਆਂ ਉੱਥੇ ਉਹ ਪਾਏ ਗਏ ਨੇ ਕਿ ਦੇ ਹੈਵ ਬੀਨ ਕਰਪਟ ਅਗਰ ਪੰਜਾਬ ਦੇ ਵਿੱਚ ਲਿਕਰ ਪਾਲਿਸੀ ਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇਗੀ ਤਾਂ ਉਹੀ ਦਿੱਲੀ ਦਾ ਲਿਕਰ ਮਾਡਲ ਹੈਜ਼ ਬੀਨ ਰੈਪਲੀਕੇਟਿਡ ਇਨ ਪੰਜਾਬ ਦੇ ਵਿਲ ਬੀ ਆਲਸੋ ਫਾਊਂਡ ਟੂ ਬੀ ਥਰੋਲੀ ਕਰਪਟ ਪੀਪਲ ਇਹਦੇ ਤੋਂ ਇਲਾਵਾ ਮੁਰਾਹਲੇ ਦੀ ਪੋਲਿਟਿਕਸ ਵਿੱਚ ਬਹੁਤ ਜ਼ਿਆਦਾ ਲਾਰਜਰੀ ਸੀ ਜਿਹੜੀ ਕਿ ਇਹਨਾਂ ਨੇ ਇੱਤਾ ਛਿੱਕੇ ਤੱਕੀ ਕਿ ਇਹਨਾਂ ਨਾਲੋਂ ਜ਼ਿਆਦਾ ਬੇਸ਼ਰਮ ਬੰਦੇ ਨਹੀਂ ਹੋਣ ਕੋਈ ਰਹਿ ਗਏ। ਕਟਾਰੂ ਚੱਕ ਦਾ ਮਸਲਾ ਲੈ ਕੇ ਆਏ ਸੀ ਪਬਲਿਕ ਤੋਂ ਮੀਟ ਉਹਦੀਆਂ ਵੀਡੀਓਜ਼ ਗਵਰਨਰ ਪੰਜਾਬ ਨੇ ਵੈਰੀਫਾਈ ਕੀਤੀਆਂ ਫ੍ਰੈਂਸਿਕ ਲੈਬਸ ਉਹਦੀਆਂ ਵੀਡੀਓਜ਼ ਉਹਨੇ ਲੈ ਕੇ ਭੇਜ ਦਿੱਤੀਆਂ ਚੀਫ ਮਿਨਿਸਟਰ ਨੂੰ ਕਿ ਇਸ ਤਰ੍ਹਾਂ ਦੇ ਇਹ ਮੋਰਲ ਮਿਨਿਸਟਰ ਨੂੰ ਹਟਾਇਆ ਜਾਵੇ। ਪਰ ਕਟਾਰੂ ਚੱਕ ਸਾਹਿਬ ਨਹੀਂ ਹਟਾਏ ਗਏ ਕਿਉਂਕਿ ਸ਼ਾਇਦ ਆਮ ਆਦਮੀ ਵਾਸਤੇ ਕੋਈ ਕਿਸੇ ਬੱਚੇ ਦੀ ਨੌਜਵਾਨ ਦੀ ਸੈਕਸ਼ੂਅਲ ਐਕਸਪਲੋਇਟੇਸ਼ਨ ਕਰਨਾ ਕੋਈ ਇੰਦਾ ਇਮੋਰਲ ਐਕਟ ਨਿਕਾ ਫਿਰ ਇੱਕ ਮਿਨਿਸਟਰ ਦੀ ਇਲੈਕਸ਼ਨਾਂ ਦੇ ਵਿੱਚ ਵੀਡੀਓ ਆਉਂਦੀ ਆ ਬਲਕਾਰ ਸਿੰਘ ਜਿਹੜਾ ਕਰਤਾਰਪੁਰ ਤੋਂ ਉਹਦੀ ਇੱਕ ਬੜੀ ਅਸ਼ਲੀਲ ਵੀਡੀਓ ਚਾਹੇ ਉਹ ਆਪਣੇ ਆਪ ਦੇ ਵਿੱਚ ਇਕੱਲੇ ਵਿੱਚ ਸਿਗੀ ਪੜ ਉਹਦਾ ਕੰਡਕਟ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਫੇਸਟਾਈਮ ਦੇ ਉੱਤੇ ਵੀਡੀਓ ਦੇ ਨਾਲ ਕੀ ਕੀ ਕਿੱਦਾਂ ਕਿੱਦਾਂ ਦੀਆਂ ਗੱਲਾਂ ਇਹ ਲੋਕ ਕਰਦੇ ਨੇ ਪਰ ਬੜੇ ਸੁਹਣੇ ਟੀ-ਸ਼ਰਟ ਪਾ ਕੇ ਬੜੇ ਸੁਹਣੇ ਇੱਕ ਦੂਜੇ ਨਾਲ ਮਿਲਦੇ ਨੇ ਗਲੇ ਬੜੇ ਸੁਹਣੇ ਕੈਬਿਨੇਟਸ 'ਚ ਬੈਠਦੇ ਹੋਣਗੇ ਬੜੇ ਸੁਹਣੇ ਅਫਸਰ ਉਹਨਾਂ ਦੇ ਮੂੰਹ ਲੱਗਦੇ ਨੇ ਆਮ ਕੁਆਇਟ ਸਰਪ੍ਰਾਈਜ਼ ਕਿ ਆਫਸਰਸ ਇਹਨਾਂ ਮਿਨਿਸਟਰ ਦੇ ਮੂੰਹ ਤੋਂ ਨਿਕਲਦੇ ਹੁਣ ਕਿ ਸੋ ਟੂਡੇ ਦ ਇੰਟਾਇਰ ਇਸ਼ੂ ਇਜ਼ ਬੋਥ ਆਫਕੋਰਸ ਬੇਨਾਮੀ ट्राਨਸੈਕਸ਼ਨਸ ਐਂਡ ਆਲਸੋ ਰਿਲੇਟਡ ਟੂ ਪ੍ਰੋਪਰਾਈਟੀ ਇਨ ਪੋਲਿਟਿਕਸ ਅਪਹੋਲਡਿੰਗ ਐਥਿਕਸ ਐਂਡ ਮੋਰੈਲਿਟੀ ਇਨ ਪੋਲਿਟਿਕਸ ਕੀ ਪੰਜਾਬ ਇਸੇ ਦਿਸ਼ਾ ਵਿੱਚ ਜਾਵੇਗਾ ਬੇਸ਼ਰਮੀ ਨਾਲ ਚੱਲੇਗਾ ਔਰ ਕਦੀ ਚੀਫ ਮਿਨਿਸਟਰ ਨੇ ਕਦੀ ਕਟਾਰੂ ਚੱਕ ਦੇ ਮਸਲੇ ਤੇ ਕਿਸੇ ਮੀਡੀਆ ਨੇ ਉਹਨਾਂ ਨੂੰ ਪੰਜਾਬ ਤੱਕ ਅੱਜ ਤੱਕ ਇੱਕ ਸਵਾਲ ਨਹੀਂ ਪੁੱਛਿਆ ਕਿ ਕਟਾਰੂ ਚੱਕ ਦੇ ਮਸਲੇ ਤੇ ਤੁਸੀਂ ਉਹਦਾ ਇਸਤਫਾ ਕਿਉਂ ਨਹੀਂ ਮੰਗਿਆ ਪਿਛਲੇ ਡੇਢ ਸਾਲ ਤੋਂ ਕਿਸੇ মিডিਆ ਹਾਊਸ ਨੇ ਇੱਕ ਕੁਐਸਚਨ ਵੀ ਨਹੀਂ ਪੁੱਛਿਆ ਚੀਫ ਮਿਨਿਸਟਰ ਨੂੰ ਔਰ ਮੈਂ ਉਮੀਦ ਕਰਦਾ ਕਿ ਕਟੋਕਟਾ ਜਿਹੜੇ ਉਹਨਾਂ ਦੇ ਪਰਿਵਾਰ ਦੇ ਨਾਲ ਤਾਲਕ ਰੱਖਣ ਵਾਲੇ ਬੇਨਾਮੀ ट्रांजैक्शंस ਸਰਫਿਸ ਹੋਏ ਨੇ ਔਰ ਡਾਕੂਮੈਂਟਡ ਪ੍ਰੂਫ ਹੈ ਗਵਰਨਰ ਪੰਜਾਬ ਦੇ ਕੋਲ ਚਿੱਠੀ ਜਾ ਚੁੱਕੀ ਆ ਆਮ ਕੁਆਇਟ ਸ਼ੋਰ ਕਿ ਕਟੋਕਟ ਇਹਦੇ ਬਾਰੇ ਉਹ ਪੂਰਾ ਜਵਾਬ ਦੇਣਗੇ ਔਰ ਇਹਦੀ ਚਾਂਸ ਜਵਾਬ ਦੇਣਾ ਇੱਕ ਗੱਲ ਹੈ ਕਿ ਮੈਂ ਜੀ ਇਹ ਮੈਨੂੰ ਗਿਫਟ ਦਿੱਤੀ ਇਹਦਾ ਅਲਾਉਡ ਆ ਹਿਪਾ ਮੇ ਵੀ ਅਲਾਉ ਬਟ ਚੀਫ ਮਿਨਿਸਟਰ ਗੇਟਿੰਗ ਅ ਗਿਫਟ ਫੋਰ 3 ਕਰੋੜਸ ਆਫ ਮਾਰਕੀਟ ਵੈਲਿਊ ਲੈਂਗ there is something uh, happening below the table jehdi ke kamli koi nirpaksh jaanch isnu investigate karke sahi lai ke sada nit din sariyan diyan sampattiyan di janch karke hi kehnde ne ke ji benami party ji benami party ji mere apne parivar de jehde sade aapas vich tvadle si tvadle can you imagine 52 saal purane 1972 da tvadla jadon meri umar 6-7 saal si gi mere te fir darj kiti gayi si pulachh vich tuhanu yaad hovein jithe mainu anticipate bail ke andar ਔਰ ਭਗਵਾਨ ਕਮਾਂਡਰ ਟੇ ਡੋਨਟ ਇਵਨ ਸਪੇਅਰ ਹਜ਼ ਪੁਲਿਸ ਮਾਈ ਐਲਡਸਟ ਸਿਸਟਰ ਜਿਹੜੇ ਕਿ 72 ਸਾਲ ਦੇ ਹਨ ਜਿਹੜੇ ਕਿ ਵਿਟੋ ਨੇ ਜਿਨ੍ਹਾਂ ਦੇ ਹਸਬੰਡ ਨੇਵੀ ਵਿੱਚ ਕੈਪਟਨ ਰਟਾਇਰ ਹੋਏ ਸੀਗੇ ਉਹਨਾਂ ਨੂੰ ਵੀ ਸਪੇਅਰ ਨਹੀਂ ਕੀਤਾ ਉਹਨਾਂ ਨੂੰ 420 ਵਿੱਚ ਮੇਰੇ ਨਾਲ ਬੁੱਕ ਕੀਤਾ ਕਿਉਂਕਿ ਉਹਨੇ ਕਹੋਏਗਾ ਕਿ ਤੁਸੀਂ ਔਰਤਾਂ ਤੱਕ ਚੱਲ ਲਗੇ ਮੇਰੀ ਭੂਆ ਤੱਕ ਲੈ ਗਏ ਮੇਰੇ ਮਾਤਾ ਪਰ ਤੁਸੀਂ ਸਟਾਰਟ ਕੀਤਾ ਤੁਸੀਂ ਮੇਰੀ ਸਭ ਤੋਂ ਵੱਡੀ ਭੈਣ ਨੂੰ 420 ਵਿੱਚ ਬੁੱਕ ਕਰਕੇ ਮਜਬੂਰ ਕੀਤਾ ਕਿ ਉਹ ਹਾਈ ਕੋਰਟ ਵਿੱਚ ਜਾ ਕੇ ਐਂਟੀਸੀਪੇਟਿਡ ਬੇਲ ਕਰਕੇ ਲੈਤਾ ਉਹ ਵੀ ਜੇਲ੍ਹ ਸੌਣੀ ਸੀ ਵਿਚਾਰੀ ਜਿੱਦਾਂ ਮੈਨੂੰ 4-5 ਮਹੀਨੇ ਜੇਲ੍ਹ ਵਿੱਚ ਬੇਗੁਨਾਹ ਰੱਖਿਆ ਗਿਆ ਔਰ ਉਹ ਇੱਕ ਠੂਠਾ ਪੱਚਾ ਉਸ ਦਿਨ ਫੇਰ ਅਰਜ਼ਿ ਕੀਤਾ ਗਿਆ ਜਿੱਦ ਮੇਰੀ ਜ਼ਮਾਨਤ ਹਾਈ ਕੋਰਟ ਦੇ ਰਿਆ ਸੀਗਾ ਸੋ ਪੰਜਾਬ ਬਦਕਿਸਮਤੀ ਨਾਲ ਇਹੋ ਜਿਹੇ ਹੱਥਾਂ ਵਿੱਚ ਆ ਗਿਆ ਜਿਨ੍ਹਾਂ ਨੂੰ ਨਾ ਕੋਈ ਸੂਬੇ ਦੀ ਪ੍ਰਵਾਹ ਆ ਨਾ ਉਨ੍ਹਾਂ ਨੂੰ ਕੋਈ ਕਦਰਾਂ ਕੀਮਤਾਂ ਦੀ ਪ੍ਰਵਾਹ ਰਹੀ ਆ ਉਹ ਤਾਂ ਬਸ ਹਿੱਕ ਠੋਕ ਕੇ ਇਹੀ ਕਹੀ ਜਾਂਦੇ ਆ ਘੱਟੇ ਈਮਾਨਦਾਰ ਤੇ ਘੱਟੇ ਈਮਾਨਦਾਰ ਨਾ ਉਹਨਾਂ ਨੂੰ ਕੋਈ ਡੀਫੀਟ ਨਹੀਂ ਕੋਈ ਸ਼ਰਮ ਸੀਗੀ ਕਿ ਅਕਸਰ ਮੈਂ ਉਨਾਂਪ ਕਰਾ ਰਿਹਾ ਰਿਸਪੌਂਸਿਬਿਲਟੀ ਕੇਜਰੀਵਾਲ ਜਿਹੜਾ ਕਹਿੰਦਾ ਸੀ ਅਸੀਂ ਪਤਾ ਨਹੀਂ ਕਿੰਨੀਆਂ ਸੀਟਾਂ ਲੈ ਲਈਆਂ ਟੋਟਲ ਦਿੱਲੀ ਚੋਂ ਸਾਫ ਹੋ ਗਿਆ ਟੋਟਲ ਗੁਵਾ ਚੋਂ ਸਾਫ ਹੋ ਗਿਆ ਟੋਟਲ ਹਰਿਆਣੇ ਚੋਂ ਸਾਫ ਹੋ ਗਿਆ ਤਿੰਨ ਸੀਟਾਂ ਪੰਜਾਬ ਦੇ ਵਿੱਚ ਜਿੱਤੀਆਂ ਪਰਸੈਂਟੇਜ ਕਿਸੇ ਪੋਲਿਟਿਕਲ ਪਾਰਟੀ ਦੀ ਇੰਨੀ ਸ਼ਾਰਪਲੀ ਡ੍ਰੌਪ ਨਹੀਂ ਕੀਤੀ ਪੋਲਿਟਿਕਸ ਵਿੱਚ 15% ਇੱਕ ਇਲੈਕਸ਼ਨ ਵਿੱਚ ਇੱਕ ਛਟਕੇ ਵਿੱਚ ਡ੍ਰੌਪ ਕਰ ਗਈ ਪਰ ਦੇ ਕਵਾਈਟ ਕੰਫਰਟੇਬਲ ਵਿਦ 33 92 ਤੋਂ 33 ਸੀਟਾਂ ਦੇ ਉੱਤੇ ਆਗੇ ਚੋਸ ਕਰਕੇ ਇਹ ਤਾਂ ਹੁਣ ਉਹ ਹੀ ਦੱਸਣਗੇ ਕਿ ਕਿੱਧਰ ਨੂੰ ਜਾ ਰਹੇ ਲੇਕਿਨ ਸਾਡੇ ਸਟੇਟ ਤੇ ਅੱਜ ਨਸ਼ਿਆਂ ਦਾ ਬਹੁਤ ਬੋਲਬਾਲਾ ਤੁਸੀਂ ਦੇਖਿਆ ਕਿ ਪਿਛਲੇ ਚੰਦ ਦਿਨਾਂ ਵਿੱਚ 14 ਮੌਤਾਂ ਇਕੱਠੀਆਂ ਚਿੱਟੇ ਦੇ ਓਵਰਡੋਸ ਨਾਲ ਹੋਈਆਂ ਪਰ ਉਹਦੇ ਤੇ ਕੋਈ ਗਵਰਨਮੈਂਟ ਦਾ ਰਿਐਕਸ਼ਨ ਨਹੀਂਗਾ ਸਿਰਫ ਡੀਸੀ ਐਸਐਸਪੀ ਬੁਲਾ ਕੇ ਕਿ ਸ਼ਕਤੀ ਕਰ ਦਿਓ ਔਰ ਇਹਨਾਂ ਨੇ ਤੁਹਾਨੂੰ ਯਾਦ ਹੋਵੇਗਾ ਕਿ ਦਰਬਾਰ ਸਾਹਿਬ ਵਿੱਚ ਮੇਰੇ ਕੱਲ ਬੱਚੇ ਇਕੱਠੇ ਕਰਕੇ ਤੇ ਇੱਕ ਸਮੂਹਕ ਸੌਂਹ ਖਵਾਈ ਸੀ ਕਿ ਅੱਜ ਤੋਂ ਬਾਅਦ ਅਸੀਂ ਨਸ਼ੇ ਨਹੀਂ ਕਰਾਂਗੇ ਲੇਕਿਨ ਉਹਦਾ ਵੀ ਇੰਪੈਕਟ ਜ਼ੀਰੋ ਨਜ਼ਰ ਆ ਰਿਹਾ ਸਾਡੀ ਸਟੇਟ ਤੇ ਬੇਤਹਾਸ਼ਾ ਕਰਦਾ ਚੜ ਚੁੱਕਾ 70000 ਕਰੋੜ ਤੋਂ ਕਰਜ਼ਾ ਜ਼ਿਆਦਾ ਇਹਨਾਂ ਨੇ ਪਿਛਲੇ 2 ਸਾਲਾਂ 'ਚ ਐਕ ਕੀਤਾ ਵਾ 2500 ਕਰੋੜ ਰੁਪਇਆ ਕਿਪੇ ਪੈਨਸ਼ਨਸ ਐਂਡ ਸੈਲਰੀਜ਼ ਆਫ EMPLOYEES ਲਾਈਕ ਦ ਪੁਲਿਸ ਡਿਪਾਰਟਮੈਂਟ ਇਲੈਕਸ਼ਨ ਦੇ ਦੌਰਾਨ ਚੱਕਿਆ ਗਿਆ ਸੀਗਾ ਇਹ ਸਾਰਾ ਕੁਝ ਦਰਸਾਉਂਦਾ ਵਾ ਕਿ ਪੰਜਾਬ ਨੂੰ ਇੱਕ ਬੜੇ ਡੇਂਜਰਸ ਮੂਡ ਵੱਲ ਲੈ ਕੇ ਜਾ ਰਹੇ ਔਰ ਜਿਹੜੇ ਮੈਂ ਇਸ਼ੂਜ਼ ਉਠਾਉਣਾ ਉਹਦਾ ਇਹਨਾਂ ਨੇ ਅੱਜ ਤੱਕ ਕੋਈ ਜਵਾਬ ਨਹੀਂ ਦਿੱਤਾ ਕਿ ਪੰਜਾਬ ਦਾ ਚੀਫ ਮਿਨਿਸਟਰ ਪਾਕਿਸਤਾਨ ਨਾਲ ਵਿਪਾਰਕ ਬਾਰਡਰ ਫੁੱਲਣ ਦਾ ਕਿਉਂ ਵਿਰੋਧ ਕਰ ਰਿਹਾ ਵਾ ਭਾਜਪਾ ਵਿਰੋਧ ਕਰੇ ਉਹਦੇ ਪਾਕਿਸਤਾਨ ਤੋਂ ਹਲਕਾ ਠੀਕ ਨਹੀਂਗੇ ਉਹਨਾਂ ਦੀ ਸਮਝ ਆਉਂਦੀ ਲੇਕਿਨ ਭਗਵੰਤ ਮਾਨ ਦੀ ਪਾਰਟੀ ਵੀ ਬੀਜੇਪੀ ਦੀ ਲਾਈਨ ਸਪੋਰਟ ਕਰਕੇ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਨਹੀਂ ਖੁੱਲਣਾ ਚਾਹੀਦਾ ਕਿ ਮੈਨੂੰ ਸਮਝ ਨਹੀਂ ਆਈ ਅਗਰ ਖੁੱਲਦਾ ਵਾ ਬਾਰਡਰ ਤਾਂ ਸੈਂਚੂਰੇਸ਼ਨ ਮਾਰਕੀਟ ਬਹੁਤ ਵੱਡੀ ਆ ਸਾਡਾ ਜਿਹੜਾ ਐਗਰੀਕਲਚਰ ਔਰ ਇੰਡਸਟਰੀਅਲ ਜਿਹੜਾ ਪ੍ਰੋਡਕਟਸ ਹੈਗੇ ਨੇ ਉਹਦੀ ਬਹੁਤ ਵੱਡੀ ਕਈ ਕਈ ਗੁਣਾ ਕੀਮਤਾਂ ਉੱਥੇ ਹੋ ਸਕਦੀਆਂ ਪਰੰਤੂ ਉਹਨਾਂ ਨੂੰ ਇਸ ਗੱਲ ਦਾ ਵੀ ਨਹੀਂ ਚਿੰਤਾ ਮੈਂ ਇੱਕ ਨਾਨ ਪੰਜਾਬੀਆਂ ਦੇ ਬਿਲ ਤੇ ਕਾਇਮ ਸਟੈਂਡ ਕੀਤਾ ਹੋਇਆ ਜੋ ਮੈਂ ਕਾਸੀ ਇਲੈਕਸ਼ਨ ਦੇ ਦੌਰਾਨ ਹੁੰਦੇ ਤੇ ਖੜਾ ਆਂ ਉਹ ਬਿਲਕੁਲ ਤਾਰ ਸਿੰਘ ਸੰਧਵਾ ਦੇ ਟੇਬਲ ਤੇ ਜਨਵਰੀ 2 2023 ਦਾ ਪਿਆ ਔਰ ਮੈਂ ਕੋ ਨਵੀਂ ਗੱਲ ਨਹੀਂ ਕੀਤੀ ਹਿਮਾਚਲ ਪ੍ਰਦੇਸ਼ ਨੇ ਇਹ ਲਾਅ ਬਣਾਇਆ ਕਿ ਕੋਈ ਵੀ ਨਾਹ ਹਿਮਾਚਲੀ ਬਿਨਾ ਸ਼ਰਤਾ ਪੂਰੀਆਂ ਕੀਤੇ ਨਾ ਉਥੇ ਜ਼ਮੀਨ ਖਰੀਦ ਸਕਦਾ ਨਾ ਉਥੇ ਸਰਕਾਰੀ ਨੌਕਰੀ ਲੈ ਸਕਦਾ ਨਾ ਉਥੇ ਵੋਟਰ ਬਣ ਸਕਦਾ ਇਹ ਹੀ ਲਾਅ ਗੁਜਰਾਤ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਵਿੱਚ ਆਪ ਲਾਗੂ ਹੈ ਉਥੇ ਲਾਗੂ ਹੀ ਨਹੀਂਗਾ ਉਥੇ ਕੱਚ ਦੇ ਇਲਾਕੇ ਵਿੱਚ ਹਜ਼ਾਰਾਂ ਸਿੱਖ ਪਰਿਵਾਰਾਂ ਨੂੰ ਉਥੋਂ ਇਹਨਾਂ ਨੇ ਉਹਨਾਂ ਦੀਆਂ ਜ਼ਮੀਨਾਂ 2010 ਵਿੱਚ ਖੋਲੀਆਂ ਨੇ ਉਹਨਾਂ ਦੀ ਓਨਰਸ਼ਿਪ ਟਾਈਟਲ ਜਿਹੜਾ ਸੀ ਕੈਨਸਲ ਕਰ ਦਿੱਤਾ ਕੱਲਾ ਔਨ ਤੇ ਨਹੀਂ ਰੋਕਿਆ ਜਿਹੜੇ ਵਸੇ ਹੋਏ ਸੀ ਲਾਲ ਬਹਾਦਰ ਸ਼ਾਸਤਰੀ ਦੇ ਟਾਈਮ ਤੋਂ 1960 ਦੇ ਦਹਾਕੇ ਤੋਂ ਕਿਸਾਨਾਂ ਨੂੰ ਆਵਾਜ਼ ਲਾਈ ਗਈ ਸੀ ਕਿ ਕੱਚ ਦੇ ਜੰਗਲਾਂ ਨੂੰ ਆਵਾਜ਼ ਕਰੋ ਤੇ ਇੱਥੇ ਆਪਣੀ ਖੇਤੀ ਕਰੋ ਚੱਲੇਗੇ ਵਿਚਾਰੇ ਉਹਨਾਂ ਨੇ 30 40 ਸਾਲ 50 ਸਾਲ ਕੰਮ ਕੀਤਾ ਜਦੋਂ ਜ਼ਮੀਨਾਂ ਬਣ ਗਈਆਂ ਤਾਂ ਬੀਜੇਪੀ ਦੀ ਗੁਜਰਾਤ ਗਵਰਨਮੈਂਟ ਨੇ ਉਹਨਾਂ ਦਾ ਟਾਈਟਲ ਸੀ ਉਹ ਕੈਨਸਲ ਕਰਤਾ ਹਾਈ ਕੋਰਟ ਨੇ ਬਹਾਲ ਕਰਤਾ ਗੁਜਰਾਤ ਬੀਜੇਪੀ ਦੀ ਸਰਕਾਰ ਸੁਪਰੀਮ ਕੋਰਟ ਚਲੇ ਜਾਂਦੀ ਆ ਸੁਪਰੀਮ ਕੋਰਟ ਵਿੱਚ ਕੇਸ ਪੈਂਡਿੰਗ ਆ ਅਗਰ ਸੁਪਰੀਮ ਕੋਰਟ ਨੇ ਉਹਨਾਂ ਦੇ ਟਾਈਟਲਸ ਕੈਨਸਲ ਕਰ ਦਿੱਤੇ ਤਾਂ ਹਜ਼ਾਰਾਂ ਸਿੱਖ ਪਰਿਵਾਰ ਪੰਜਾਬੀ ਪਰਿਵਾਰ ਗੁਜਰਾਤ ਤੋਂ ਬੇਕਰੇ ਹੋ ਜਾਣਗੇ ਔਰ ਤੀਸਰਾ ਮੈਂ ਕਹਿਣਾ ਚਾਹੁੰਦਾ ਕਿ ਉਸ ਨਾਨ ਵੇ ਪੰਜਾਬੀਆਂ ਦੇ ਬਿੱਲ ਤੇ ਮੈਂ ਬਿਲਕੁਲ ਕੈਨ ਆ ਚਾਹੇ ਮੇਰੀ ਪੋਲੀਟੀਕਲ ਕੁਝ ਡਿਫਰੈਂਸਸ ਵਿਦਨ ਪਾਰਟੀ ਹਾਲਾਂਕਿ ਪਾਰਟੀ ਨੂੰ ਮੈਂ ਬੈਠ ਕੇ ਅਚੀ ਤਰ੍ਹਾਂ ਸਮਝਾਉਂਗਾ ਇਹਦੇ ਵਿੱਚ ਕੋਈ ਟੱਕ ਨਹੀਂ ਬਣਦੀ ਕਿਉਂਕਿ ਜਿਹੜੀ ਪੰਜਾਬ ਦੀ origignal ਪੋਪੂਲੇਸ਼ਨ 70-75 ਲੱਖ ਵਿਦੇਸ਼ਾਂ ਵਿੱਚ ਜਾ ਚੁੱਕੀ ਮਾਈਗ੍ਰੇਟ ਕਰ ਚੁੱਕੀ ਆ ਉਹ ਪਾਪੂਲੇਸ਼ਨ ਪੰਜਾਬ ਸੈਟ ਲੋਜੀ ਤੇਰਾ ਮੇਰਵਾ ਹੀ ਕੋਈ ਨਹੀਂਗਾ ਕੋਣ ਕਿੱਥੇ ਬੈਠਾ ਕੋਈ ਮਿਹਰਵਾ ਨਹੀਂਗਾ ਅਗਰ ਲਾ ਹੋਵੇਗਾ ਜੀ ਸਾਹਿਬ ਕਿ ਹੁਣ ਪੰਜਾਬ ਦੇ ਵਿੱਚ ਛੱਤਾ ਪੂਰੀਆਂ ਕਰਨ ਇੰਡਸਟਰੀ ਲਾਉਣ ਜੋਬਸ ਲੈਂਡ ਔਰ ਵੋਟਰ ਬਨਨ ਪਰ ਸਾਨੂੰ ਪਤਾ ਹੋਊਗਾ ਕਿ ਫਿਰੋਜ਼ਪੁਰ ਜਿੰਨੇ ਬੈਠੇ ਨੇ ਬਠਿੰਡੇ ਜਿੰਨੇ ਬੈਠੇ ਨੇ ਮਾਨਸਾ ਜਿੰਨੇ ਬੈਠੇ ਨੇ ਉਹਨਾਂ ਦਾ ਕੋ ਗਿਣਤੀ ਨਹੀਂ ਔਰ ਜੋਬਸ ਸਾਡੀਆਂ ਜਿਹੜੀਆਂ ਸਭ ਤੋਂ ਜ਼ਿਆਦਾ ਡੇਂਜਰਸ ਇੰਪੈਕਟ ਹੋਇਆ ਜਿੰਨੀਆਂ ਭਗਵੰਤਪਾਨ ਕਲੇਮ ਕਰਦਾ 40-45 ਹਜ਼ਾਰ ਨੌਕਰੀਆਂ ਤੇ ਕਿਉਂਕਿ ਬਹੁਤ ਗਿਣਤੀ ਜੋਬਸ ਇਹਦੀਆਂ ਵਾ ਬਿਕੋਜ਼ देयर इज नो ਲਾ ਫॉर ਡੋਮਸਾਈਲ ਸਰ ਤੇ ਇਹ ਕਾਨੂੰਨ ਦੀ ਗੈਰ ਹਾਜ਼ਰੀ ਵਿੱਚ ਕੋਈ ਹਰਿਆਣੇ ਦਾ ਲੈ ਗਿਆ ਨੌਕਰੀ ਕੋਈ ਦਿੱਲੀ ਦਾ ਨੌਕਰੀ ਲੈ ਗਿਆ ਕੋਈ ਰਾਜਸਥਾਨ ਦਾ ਲੈ ਗਿਆ ਇਹ ਮੇਰਾ ਨੁਕਤੇ ਜਿਹੜੇ ਨੇ ਆ ਇ ਹੈ ਸਟੈਂਡ ਬਾਈ 올 ਦੀਸਟ ਔਰ ਮੈਂ ਵਿਧਾਨ ਸਭਾ ਵਿੱਚ ਚੱਕੂੰਗਾ ਪਰ ਮੈਨੂੰ ਸਮਝ ਨਹੀਂ ਆਉਂਦਾ ਕਿ ਇਤਾਂ ਦੇ ਵਾਈਟਲ ਇਸ਼ੂਸ ਦੇ ਉੱਤੇ ਚੀਫ ਮਿਨਿਸਟਰ ਕਿਉਂ ਚੁੱਪ ਹੈ ਮੈਂ ਇਲیکشنਾਂ ਵਿੱਚ ਰੇਜ਼ ਕੀਤਾ ਗਰਾਉਂਡ ਵਾਟਰ ਡਿਪਲੀਸ਼ਨ ਮੋਸਟ ਆਫ ਪੰਜਾਬ ਗਰਾਉਂਡ ਵਾਟਰ ਹੈਜ਼ ਡਿਪਲੀਟਿਡ ਬਿਯੋਂਡ ਹੈਜ਼ ਗੋਨ ਗੋਨ ਟੂ ਅਲਰਮਿੰਗ ਲੈਵਲਸ 200 300 400 ਫੁੱਟ ਤੇ ਪੀਣ ਵਾਲਾ ਪਾਣੀ ਖੇਤੀ ਵਾਲਾ ਪਾਣੀ ਚਲੇਗਾ ਸਾਰੇ ਜਿਹੜੇ ਸਾਡੇ 1239 ਬਲੌਕਸ ਵਿੱਚੋਂ ਮੈਜੋਰਿਟੀ ਬਲੌਕਸ ਜਿਹੜੇ ਨੇ ਡਾਰਕ ਜ਼ੋਨ ਵਿੱਚ ਨੇ ਰੈੱਡ ਜ਼ੋਨ ਵਿੱਚ ਨੇ ਪਰ ਪੰਜਾਬ ਸਰਕਾਰ ਕੋਲ 2 ਸਾਲਾਂ ਜਿਵੀਂ ਟਾਈਮ ਨਹੀਂ ਮਿਲਿਆ ਕਿ ਅਸੀਂ ਗਰਾਊਂਡ ਵਾਟਰ ਡਿਪਲੀਸ਼ਨ ਦੇ ਉੱਤੇ ਕਿਸ ਤਰ੍ਹਾਂ ਇਹਦਾ ਹੱਲ ਕਰਨਾ ਹੈ ਇਹਨੂੰ ਗਰਾਊਂਡ ਵਾਟਰ ਨੂੰ ਕਿੱਦਾਂ ਰੀਚਾਰਜ ਕਰਨਾ ਇਹਦੇ ਬਾਰੇ ਉਹਨਾਂ ਦੇ ਕੋਲ ਕੋਈ ਸਿਸਟਮ ਨਹੀਂ ਹੈ ਕੋਈ ਮੀਟਿੰਗ ਜਾਂ ਕੋਈ ਪਾਲਿਸੀ ਨਹੀਂ ਹੈ ਬਹੁਤ ਸਾਰੀਆਂ ਹੋਰ ਡਿਪਾਰਟਮੈਂਟਸ ਆ ਉਹਦੀ ਮੈਂ ਗੱਲਬਾਤ ਕਰੂੰਗਾ देयर इज नो এডੂਕੇਸ਼ਨ ਪਾਲਿਸੀ देयर इज नो ਐਗਰੀਕਲਚਰ ਪਾਲਿਸੀ देयर इज नो ਇੰਡਸਟਰੀਅਲ ਪਾਲਿਸੀ ਫਾਰ ਪੰਜਾਬ ਸੋ ਵੇਅ ਵੀ ਆਰ ਜਸਟ ਹੈਡਿੰਗ ਇਨ ਦਾ ਡਾਰਕ ਹਨੇਰੇ ਵਿੱਚ ਸਰਕਾਰ ਤੁਰੇ ਫਿਰਦੀ ਆ ਆ ਵੀ ਮੁਫਤ ਦੇ ਦੇਨੇ ਆ ਆ ਵੀ ਮੁਫਤ ਦੇ ਦੇਨੇ ਉਹ ਵੀ ਮੁਫਤ ਦੇਨੇ ਮੁਫਤ ਖਰੀਦੀ ਰਾਜਨੀਤੀ ਨੇ ਸਾਨੂੰ ਜਿੱਥੇ ਪਹੁੰਚਾਇਆ ਤੁਸੀਂ ਅੰਦਾਜ਼ਾ ਲਾ ਸਕਦੇ ਕਿ 31000 ਕਰੋੜ ਰੁਪਏ ਦਾ ਸੀ ਵਿਆਜ ਭarre ਪੰਜਾਬ ਦਾ ਸੋ ਆਈ ਡੋਨਟ ਸੀ ਐਨੀ ਮੀਨਿੰਗਫੁਲ ਡਿਵੈਲਪਮੈਂਟ ਪਿਛਲੇ 2 ਸਾਲ ਵਿੱਚ ਕਿਸੇ ਪਿੰਡ ਕਿਸੇ ਸ਼ਹਿਰ ਵਿੱਚ ਕੋਈ ਪਾਇਦਾ ਤਰੱਕੀ ਨਹੀਂ ਕਰ ਸਕੇ ਕਿਉਂਕਿ ਪੈਸਾ ਹੀ ਲੈ ਰਿਹਾ ਸੋ ਅੱਜ ਦਾ ਮੇਰਾ ਮੋਦਾ ਫੇਰ ਵਾਪਸ ਆਉਂਦੇ ਹੋਏ ਕਿ ਜਿਹੜੀ ਬੇਨਾਮੀ ट्रांजैक्शन ਜਿਹੜੀ 3 ਕਰੋੜ ਮਾਰਕੀਟ ਵੈਲਿਊ ਦੀ ਗਿਫਟ ਲਈ ਗਈ ਹੈ ਉਹੀ ਮਿਸਟਰ ਸਾਹਿਬ ਦੱਸਣਗੇ ਉਹਨਾਂ ਦੇ ਭੂਆ ਜੀ ਨੇ ਕਿਉਂ ਦਿੱਤੀ ਕਿਸੇ ਕੰਮ ਦੇ ਐਪ ਵਿੱਚ ਦਿੱਤੀ ਕਿ ਉਹਦਾ ਪਿਆਰ ਜ਼ਿਆਦਾ ਆ ਗਿਆ ਜਾਂ ਕੋ ਉਹਨਾਂ ਦਾ ਮੋਹ ਜ਼ਿਆਦਾ ਉੱਠ ਗਿਆ ਇਹ ਸਾਰੀ ਗੱਲ ਉਹੀ ਦੱਸਣਗੇ ਜਾਂ ਇਸ ਜਿਹੜੀ ਪ੍ਰੋਬਲਮ ਜਗਨਨ ਸਾਹਿਬ ਜਾਣਦੀ ਮੈਂ ਮੰਨ ਕਰ ਧੰਨਵਾਦ ਐਕਚੁਅਲੀ ਉਹ ਫਿਰ ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦਾ ਉਹ ਪ੍ਰੋਪਰਟੀ ਹੈ ਭਗਵੰਤ ਦੀ ਸੀ ਉਹ ਸਾਰਾ ਇਲਾਕਾ ਮੈਂ ਅਚੀ ਤਰ੍ਹਾਂ ਨਾਲ ਚੰਗੀ ਤਰ੍ਹਾਂ ਕੋਪੀ ਪਗਮਨਤ ਮੰਨਦੀ ਹਿਜ਼ ਬੀਨਸੀ ਉਹਨੂੰ ਹੁਣ ਲਿਜਿਟਿਮਾਈਜ਼ ਕੀਤਾ ਗਿਆ ਵਾ ਇੱਕ ਗੈਰ ਕਾਨੂੰਨੀ ਟ੍ਰਾਂਜੈਕਸ਼ਨ ਹਿਬਾ ਦੇ ਰਾਹੀਂ ਉਹਨਾਂ ਨੂੰ ਆਪਣੀ ਮਦਰ ਦੇ ਨਾਮ ਤੇ ਵਾਪਸ ਲੈ ਜਾਂਦਾ ਸੋ ਇਟ ਬਿਕਮਸ ਬੇਨਾਮੀ ਪਹਿਲਾਂ ਵੀ ਬੇਨਾਮੀ ਲਈ ਗਈ ਹੈ ਨਾ ਭਗਵੰਤਮਾਨ ਦੇ ਪੈਸੇ ਲੱਗੇ ਸੀ ਕਿ ਲੱਗੇ ਲੇਕਿਨ ਲਈ ਗਈ ਆਪਣੀ ਭੂਆ ਦੇ ਨਾਮ ਦੇ ਉੱਤੇ ਦੈਟਸ ਅ ਬੇਨਾਮੀ ਟ੍ਰਾਂਜੈਕਸ਼ਨ ਜਿਦਾ ਮੈਂ ਕੋ ਇਨਵੈਸਟਮੈਂਟ ਕਰਦਾ ਮੈਂ ਆਪਣੇ ਕਿਸੇ ਗਜ਼ਨ ਦੇ ਨਾਮ ਤੇ ਜ਼ਮੀਨ ਲੈ ਕੇ ਛੱਡ ਦਿੰਦਾ 10 ਸਾਲ ਬਾਅਦ ਮੈਂ ਗਿਫਟ ਲੈ ਲਊਗਾ ਆਪਣੇ ਵਾਪਸ ਸੋ ਇਟ ਆਊਟਫੂਲ ਸਾਰੀ ਡੀਲ ਹੈ ਕਿ ਜੇ ਦੀ ਗੇ ਇਨਵੈਸਟਮੈਂਟ exact purchase ਮੈਨੂੰ ਨਹੀਂ ਪਤਾ ਪਰ ਆਈ ਥਿੰਕ ਇਟ ਇਜ਼ ਅਬਾਊਟ 10 ਇਅਰਸ ਬੈਕ 10 ਸਾਲ ਪੁਰਾਣੀ ਜ਼ਮੀਨ ਹੈਗੀ ਆ ਉਹ ਸਾਰਾ ਇਲਾਕਾ ਗਵਾਈ ਦਿੰਦਾ ਕਿ ਇੱਥੇ ਜਿਹੜਾ ਠਿਕਾ ਜ਼ਮੀਨ ਦਾ ਸੀਗਾ ਉਹ ਭਗਵੰਤ ਪਾਣ ਦੇ ਅਕਾਊਂਟ ਵਿੱਚ ਆ ਦੇ ਅ ਘਰ ਵਿੱਚ ਆ ਜਾਂਦਾ ਸੀਗਾ ਉਹ ਤਾਂ ਹੁਣ ਜਦੋਂ ਕੋਈ ਪੁਲਿਸ ਇਨਵੈਸਟੀਗੇਸ਼ਨ ਕਰੂਗਾ ਕਾਊਂਟਸ ਕੱਢੂਗੀ ਇਹਨਾਂ ਦੇ ਇਨਕਮ ਟੈਕਸ ਰਿਟਰਨਸ ਕੱਢੂਗੀ ਉਹਦੇ ਸਾਫ਼ ਪਤਾ ਲੱਗ ਜਾਣਾ ਕਿ ਕਿੰਨਾ ਪੈਸਾ ਰੈਗੂਲਰਲੀ ਕੌਣ ਜਮ੍ਹਾਂ ਕਰਾ ਰਿਹਾ ਵਾ ਜਾਂ ਅਗਰ ਕੈਸ਼ ਵੀ ਲੈਂਦੇ ਤੇ ਉਹਦੀਆਂ ਗਵਾਹੀਆਂ ਕੂਈਆਂ ਪੁਲਿਸ ਕੋਲ ਕਈ ਮੈਥਡੋਲੋਜੀ ਬਾਮ ਰੋਡ ਮੈਥਡੋ ਚੀਫ ਮਿਨਿਸਟਰ ਸਾਹਿਬ ਤੇ ਡਿਪੈਂਡ ਕਰਦਾ ਕਿ ਉਹ ਕਿੰਨੇ ਕਿ ਹਿਸਾਬ ਪਸੰਦ ਨੇ ਆਪਣੇ ਇਲਜ਼ਾਮਾਂ ਦੇ ਵਿੱਚ